ਤੁਸੀਂ ਦੇਖ ਰਹੇ ਹੋ Epunjab tv. ਇਸ ਵੇਲੇ ਮੌਜੂਦ ਹਾਂ ਆਪਾਂ ਐਸਡੀਐਮ ਦਫ਼ਤਰ ਫਤਿਹਗੜ ਚੂੜੀਆਂ ਵਿਖੇ, ਜਿੱਥੇ ਕਿ ਨਵੇਂ ਆਏ ਐਸਡੀਐਮ ਮੈਡਮ ਆਰਟੀਓ, ਜਿਨ੍ਹਾਂ ਕੋਲ ਚਾਰਜ ਗੁਰਦਾਸਪੁਰ ਦਾ ਸੀ ਤੇ ਐਡੀਸ਼ਨਲ ਚਾਰਜ ਫਤਿਹਗੜ ਚੂੜੀਆਂ ਦਾ ਮਿਲਿਆ, ਮੈਡਮ ਨਵਜੋਤ ਸ਼ਰਮਾ ਵੱਲੋਂ ਅੱਜ ਆਪਣਾ ਅ, ਅਹੁਦਾ ਸੰਭਾਲ ਕੇ ਕੰਮਕਾਜ ਸ਼ੁਰੂ ਕਰ ਦਿੱਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜੋ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੀ ਪ੍ਰਕਿਰਿਆ ਨਾਮਜ਼ਦਗੀ ਲਈ ਸ਼ੁਰੂ ਹੋਈ ਹੈ, ਉਸ ਨੂੰ ਲੈ ਕੇ ਉਹਨਾਂ ਵੱਲੋਂ ਵੱਖ-ਵੱਖ ਮੁਲਾਜ਼ਮਾਂ ਤੇ ਅਧਿਕਾਰੀਆਂ ਦੀਆਂ ਮੀਟਿੰਗਾਂ ਵੀ ਕੀਤੀਆਂ ਗਈਆਂ ਅਤੇ ਉਹਨਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ। ਇਸ ਮੌਕੇ ਉਹਨਾਂ ਨੇ ਅੱਜ ਆਪਣਾ ਚਾਰਜ ਸੰਭਾਲਿਆ ਤੇ ਇਸ ਤੋਂ ਪਹਿਲਾਂ ਜਿਹੜੇ ਐਸਡੀਐਮ ਰਵਿੰਦਰ ਗਰੇਵਾਲ ਸਨ, ਉਹਨਾਂ ਦਾ ਤਬਾਦਲਾ ਬਟਾਲਾ ਵਿਖੇ ਹੋ ਗਿਆ ਤੇ ਇਹ ਜੋ ਬਟਾਲਾ ਤੋਂ ਤਬਾਦਲਾ ਹੋਇਆ ਉਹਨਾਂ ਦਾ, ਰਮਿੰਦਰ ਸਿੰਘ ਗਰੇਵਾਲ ਦਾ, ਤੇ ਉਹਨਾਂ ਦੀ ਜਗ੍ਹਾ ਤੇ ਅ, ਜੋ ਆਰਟੀਓ ਮੈਡਮ ਅ, ਨਵਜੋਤ ਸ਼ਰਮਾ ਨੇ, ਉਹ ਇੱਥੇ ਟ੍ਰਾਂਸਫਰ ਹੋ ਕੇ ਆਏ ਤੇ ਉਹਨਾਂ ਨੂੰ ਵਾਧੂ ਚਾਰਜ ਜਿਹੜਾ ਐਸਡੀਐਮ ਵਜੋਂ ਦਿੱਤਾ ਗਿਆ। ਤੇ ਉਹਨਾਂ ਨਾਲ ਆਪਾਂ ਅ, ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਪੂਰੀ ਪਾਰਦਰਸ਼ੀ ਨਾਲ ਅ, ਫਤਿਹਗੜ ਚੂੜੀਆਂ ਦੇ ਐਜ ਏ ਐਸਡੀਐਮ ਵਜੋਂ ਕੰਮਕਾਜ ਕਰਨਗੇ ਤੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਪਾਰਦਰਸ਼ੀ ਢੰਗ ਨਾਲ ਕਰਵਾਈਆਂ ਜਾਣਗੀਆਂ। ਜੀ ਮੈਮ, ਤੁਸੀਂ ਅ, ਫਤਿਹਗੜ ਚੂੜੀਆਂ ਦੇ ਐਡੀਸ਼ਨਲ ਚਾਰਜ ਵੀ ਸੰਭਾਲਿਆ ਆਰਟੀਓ ਤੇ ਐਸਡੀਐਮ ਵਜੋਂ, ਇਹ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬਤੌਰ ਐਸਡੀਐਮ ਫਤਿਹਗੜ੍ਹ ਫਤਿਹਗੜ੍ਹ ਚੂੜੀਆਂ ਜੁਆਇਨ ਕੀਤਾ ਹੈ ਐਡੀਸ਼ਨਲ ਚਾਰਜ, ਐਂਡ ਤੁਸੀਂ ਸਾਰੇ ਜਾਣਦੇ ਹੋ ਕਿ ਮਾਨਯੋਗ ਰਾਜ ਚੋਣ ਕਮਿਸ਼ਨ ਪੰਜਾਬ ਜੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਚੋਣਾਂ ਮਿਤੀ ਚੌਦਾਂ ਬਾਰਾਂ ਪੱਚੀ ਨੂੰ ਕਰਾਉਣ ਲਈ ਆਦਰਸ਼ ਚੋਣ ਜ਼ਾਬਤੇ ਦੀ ਘੋਸ਼ਣਾ ਮਿਤੀ ਅਠਾਈ ਗਿਆਰਾਂ ਪੱਚੀ ਨੂੰ ਕਰ ਦਿੱਤੀ ਗਈ ਹੈ। ਅਸੀਂ ਨੋਮੀਨੇਸ਼ਨ ਪ੍ਰਕਿਰਿਆ ਸ਼ੁਰੂ ਕਰ ਲਈ ਹੈ, ਅੱਜ ਤੋਂ ਸ਼ੁਰੂ ਹੈ। ਉਹਦੇ ਲਈ ਅਸੀਂ ਜਿਹੜੇ ਲੋੜੀਂਦੇ ਨੋਟਿਸਸ ਨੇ, ਉਹ ਵੀ ਪ੍ਰੋਮੀਨੈਂਟ ਪਲੇਸਿਸ ਤੇ ਡਿਸਪਲੇ ਕਰ ਦਿੱਤੇ ਨੇ ਐਂਡ ਨੋਮੀਨੇਸ਼ਨ ਜਿਹੜੀ ਹੈ ਉਹ ਅ, ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਲਏ ਜਾਣਗੇ।
ਮੈਮ, ਕੋਈ ਸੈਂਸਿਟਿਵ ਵੀ ਬੂਥ ਹੈਗੇ ਆ ਉਹ ਹੈਗੇ ਤੁਹਾਡੇ ਧਿਆਨ 'ਚ?
ਜੀ, ਸੈਂਸਿਟਿਵ ਤੇ ਅ, ਜਿਹੜੇ ਅਤੀ ਸੈਂ- ਸੰਵੇਦਨਸ਼ੀਲ ਜ਼ੋਨ ਨੇ, ਉਹਨਾਂ ਦੀ ਲਿਸਟ ਵੀ ਪ੍ਰਿਪੇਅਰ ਕੀਤੀ ਗਈ ਹੈ ਜੀ।
ਕਿੰਨੀ ਤਰੀਕ ਤੱਕ ਮੈਮ ਨਾਮਜ਼ਦਗੀ ਚੱਲਣੀ?
ਚਾਰ ਤਰੀਕ ਤੱਕ ਚੱਲਣਗੀਆਂ ਨਾਮਜ਼ਦਗੀਆਂ।
ਠੀਕ ਹੈ।
ਜੀ।
ਤੇ ਲਗਭਗ ਤਿਆਰੀ ਹੈ ਤੁਹਾਡੀ ਪ੍ਰਸ਼ਾਸਨ?
ਹਾਂਜੀ ਹਾਂਜੀ ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ ਜੀ।
ਕੀ ਅ, ਆਪਣੇ ਏਰੀਏ ਦੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਮੈਂ ਪਬਲਿਕ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਐਸਡੀਐਮ ਦਫ਼ਤਰ ਵਿਖੇ ਅ, ਤੁਹਾਡਾ ਜਿਹੜਾ ਵੀ ਕੰਮ ਹੈ ਉਹ ਨਿਰਪੱਖ ਤਰੀਕੇ ਦੇ ਨਾਲ ਬਹੁਤ ਹੀ ਸੁਜੱ ਸੁਚੱਜੇ ਢੰਗ ਨਾਲ ਕ- ਕਰਾਉਣ ਦੀ ਮੈਂ ਭਰਪੂਰ ਕੋਸ਼ਿਸ਼ ਕਰਾਂਗੀ।
ਪਬਲਿਕ ਨੂੰ?
ਤੁਸੀਂ ਕਿਸੇ ਵੀ ਕੇ- ਤਰ੍ਹਾਂ ਦੀ ਪ੍ਰੋਬਲਮ ਲੈ ਕੇ ਮੈਨੂੰ ਅਪਰੋਚ ਕਰ ਸਕਦੇ ਹੋ ਤੇ ਅਸੀਂ ਅਸੀਂ ਪਾਰਦਰਸ਼ੀ ਢੰਗ ਨਾਲ ਜਿਹੜਾ ਹੈ ਕੰਮ ਨੇਪਰੇ ਚੜਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।